ਪਹਿਲਾਂ ਕੀਤਾ ਅਗਵਾ ਤੇ ਫਿਰ ਕਰ ਦਿੱਤਾ ਕਤਲ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਤੋਂ ਜਿੱਥੇ ਕਿ ਪਿਆਸਿਆਂ ਦੇ ਲੈਣ ਦੇਣ ਦੇ ਵਿਵਾਦ ਨੂੰ ਲੈ ਕੇ ਗੁਰੂ ਹਰ ਸਾਹਿਬ ਦੇ ਪੱਠਾ ਬਸਤੀ ਦੇ ਵਾਸੀ ਰਮੇਸ਼ ਕੁਮਾਰ ਨੂੰ ਅਗਵਾ ਕਰ ਲਿਆ ਗਿਆ ਲੇਕਿਨ ਇਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ ਜਾਣਕਾਰੀ ਮੁਤਾਬਕ ਇਹ ਇੱਕ ਨੌਜਵਾਨ ਆਪਣੇ ਹੋਰ ਸਾਥੀਆਂ ਦੇ ਨਾਲ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਇਆ ਤੇ ਰਮੇਸ਼ ਨੂੰ ਅਗਵਾ ਕਰਕੇ ਲੈ ਗਿਆ ਅਤੇ ਫਿਰ ਉਸ ਦਾ ਕਤਲ ਕਰ ਦਿੱਤਾ ਉਧਰ ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ ਹੈ ਤੇ ਮ੍ਰਿਤਕ ਰਮੇਸ਼ ਦੀ ਲਾਸ਼ ਨੂੰ ਕਬਜ਼ੇ ਦੇ ਜੁ ਲੈ ਕੇ ਮੁੱਖ ਦੋਸ਼ੀ ਜਿਸ ਦਾ ਨਾਮ ਸ਼ਾਮ ਲਾਲ ਦੱਸਿਆ ਜਾ ਰਿਹਾ ਹੈ ਤੇ ਉਸ ਦੀ ਪਤਨੀ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ ਪੁਲਿਸ ਦਾ ਕਹਿਣਾ ਹੈ ਕਿ ਹੁਣ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਕੋਈ ਤੁਹਾਡੇ ਪਤੀ ਨਾਲ ਜੀ ਕੀ ਨਾਮ ਹੈ ਤੁਹਾਡਾ ਸਰ ਮੈਂ ਪਾਲੋ ਰਾਣੀ ਮੇਰੇ ਘਰ ਵਾਲਾ ਰਮੇਸ਼ ਸਿੰਘ ਪਿੰਡ ਸੜੀਆਂ ਸ਼ਾਮ ਲਾਲ ਜਿਹੜਾ ਕੇ ਬੰਦੇ ਹੋਰ ਵੀ ਲੈ ਕੇ ਆਇਆ ਦੋ ਜਨਾਨੀਆਂ ਉੰਦੀ ਇੱਕ ਨੋਹ ਇੱਕ ਉਹਦੇ ਘਰ ਵਾਲੀ ਹੈ ਬਾਕੀ ਬੰਦੇ ਅਣਪਛਾਤੇ ਨੇ ਇੱਕ ਬੰਦਾ ਇਥੋਂ ਨੇ ਮੌਕੇ ਤੇ ਮੈਂ ਸਿਆਲ ਲੈ ਉਹ ਵੀ ਬੰਦਾ ਹੁਣੇ ਅਰੈਸਟ ਹੋ ਗਿਆ ਹੈ ਉੰਦੀ ਨੋਹ ਸੱਸ ਨਾਲ ਆਈਆਂ ਨੇ ਮੇਰੇ ਬੰਦੇ ਨੂੰ ਗੱਡਨੈਪ ਕਰਕੇ ਲੈ ਗਏ ਨੇ ਪੰਜ ਬੰਦੇ ਨੇ ਦੋ ਜਨਾਨੀਆਂ ਨੇ ਜਨਾਨੀਆਂ ਵੀ ਦੋਵੇਂ ਫੜੀਆਂ ਗਿਆ ਇੱਕ ਬੰਦਾ ਇੱਕ ਬੰਦਾ ਪਹਿਲਾ ਫੜਿਆ ਗਿਆ ਕੱਲ ਇੱਕ ਬੰਦਾ ਹੁਣ ਫੜਿਆ ਗਿਆ ਦੋ ਬੰਦੇ ਇਹ ਰਾਤ ਕਿੰਨੇ ਵਜੇ ਦੀ ਘਟਨਾ ਹੈ ਕਿਵੇਂ ਤੁਹਾਡੇ ਘਰ ਆਏ ਸੀ ਕੀ ਕੀ ਗੱਲ ਹੈ ਸਰ ਕੱਲ ਕੱਲ ਨੂੰ 1 ਵਜੇ ਸਾਡੇ ਘਰ ਆਏ ਸੀ ਦੁਪਹਿਰੇ 1 ਵਜੇ ਮੇਰੇ ਘਰੋਂ ਮੇਰੇ ਬੰਦੇ ਨੂੰ ਗਡਨੈਪ ਕਰਕੇ ਲੈ ਗਏ ਤੇ ਮੈਨੂੰ ਨਹੀਂ ਪਤਾ ਐਸ.ਐਸ.ਪੀ. ਨੂੰ ਕਦੋਂ ਪਤਾ ਲੱਗਾ ਤੇ ਕਦੋਂ ਇਹਨਾਂ ਨੂੰ ਬੋਡੀ ਮਿਲੀ ਮੇਰੇ ਐਸ.ਐਸ.ਪੀ. ਸਾਹਿਬ ਨੂੰ ਬੋਡੀ ਮਿਲੀ ਹੈ ਪਰ ਕਾਰਵਾਈ ਐਸ.ਐਸ.ਪੀ. ਸਾਹਿਬ ਨੇ ਜਿਹੜੀ ਕਰਨੀ ਸੀ ਉਹ ਨੇ ਆਪਦੀ ਕੀਤੀ ਸਾਡੇ ਨਾਲ ਭੱਜਿਆ ਫਿਰ ਬਹੁਤ ਨੇ ਲੋਕੇਸ਼ਨਾਂ ਵੀ ਲਾਈਆਂ ਨੇ ਇਹ ਬੰਦੇ ਲਕੈਸ ਨਹੀਂ ਬਦਲਦੇ ਕਿ ਉਹ ਵੀ ਆਂਜਾ ਦੇ ਨਾਲ ਪੰਜ ਬੰਦੇ ਆਏ ਸੀ ਦੋ ਬੰਦੇ ਫੜੇ ਗਏ ਨੇ ਉਹ ਵੀ ਨਾਲੇ ਬਾਕੀ ਤਿੰਨ ਬੰਦੇ ਰਹਿ ਗਨੇ ਜਨਾਨੀਆਂ ਦੋਵੇਂ ਫੜੀਆਂ ਗੀਆਂ ਨੇ ਤੇ ਸ਼ਾਮ ਨੂੰ ਮਸਬੇ ਨੂੰ ਨਹੀਂ ਪਤਾ ਕਿੰਨੇ ਵਜੇ ਇਹਨਾਂ ਨੂੰ ਮੇਰੇ ਬੰਦੇ ਦੀ ਲਾਸ਼ ਆਈ ਮੇਰੇ ਬੰਦੇ ਦੀ ਨਾਲੇ ਮਾਰ ਦਿੱਤਾ ਮੇਰੇ ਨਿੱਕੇ ਨਿੱਕੇ ਜਵਾਕ ਨੇ ਇਹਨਾਂ ਨੇ ਇੱਕ ਹੋਰ ਵੱਡਾ ਕੰਮ ਕੀਤਾ ਇਹ ਬਾਣਾ ਪਾ ਕੇ ਆਏ ਨੇ ਆਪਾਂ ਆਪਣੇ ਨਿਆੰਗ ਸਿੰਘ ਵਾਲਾ ਜਦੋਂ ਆ ਸੋਚਨੇ ਨੂੰ ਫੜਿਆ ਹੈ ਤੇ ਉਹਦਾ ਉਹਨਾ ਬੰਦਾ ਅੰਦਰ ਬੈਠਾ ਹੈ ਤੇ ਬਾਣਾ ਵੀ ਥਾਣੇ ਪਿਆ ਹੋਇਆ ਹੈ ਇਸ ਟਾਈਮ ਮੀਆਂ ਅੰਗਸ ਸਿੰਘ ਤਾਂ ਇਹਨਾਂ ਨੇ ਬਾਣਾ ਪਾਇਆ ਹੋਇਆ ਸੀ ਬਾਕੀ ਸਾਰ ਤੱਕਾ ਹੋ ਗਿਆ ਕਤਕਾ ਹੋ ਗਿਆ ਸਾਡੇ ਨਾਲ ਮੇਰੇ ਬੱਚੇ ਰੋਣਗੇ ਮੇਰੇ ਬੰਦੇ ਨੂੰ ਮਾਰਦਾ ਜਿੰਨੇ ਬੰਦੇ ਬੜੇ ਨੇ ਛੱਡ ਨਹੀਂ ਨਹੀਂ ਸਾਈਦੇ ਹੋਈ ਤੁਹਾਡੇ ਮੱਲੇ ਦੀ ਸਾਡੇ ਮੱਲੇ ਚ ਵੀ ਜੀ ਪਤਾ ਨਹੀਂ ਮੈਨੂੰ ਇੰਨਾ ਤਾਂ ਨਹੀਂ ਮੈਨੂੰ ਪਤਾ ਕੀ ਗੱਲ ਹੋਈ ਕੋ ਇਹਨਾਂ ਦਾ ਲੈਣ ਦੇਣ ਦਾ ਰੋਲਾ ਸੀਗਾ ਸਾਡੇ ਮੱਲੇ ਚ 1 ਵਜੇ ਆਏ ਨੇ ਇਹਨਾਂ ਨੇ ਰਮੇਸ਼ ਸਿੰਘ ਨੂੰ ਚੱਕ ਕੇ ਲਿਜਾ ਕੇ ਸੜੀਆਂ ਪਿੰਡ ਮਾਰ ਦਿੱਤਾ ਬਹੁਤ ਮੰਦ ਭਾਂਗੀ ਖਬਰ ਮਾੜੀ ਗੱਲ ਕੀਤੀ ਜੋ ਵੀ ਨਾਨੇ ਘਟਨਾ ਕੀਤੀ ਹੈ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ। ਗੱਲਬਾਤ ਹੋਈ ਤੁਹਾਡੇ ਬਸਤੀ ਦੀ। ਬਸਤੀ ਜੀ ਜੀ ਦੇਖੋ ਪਹਿਲਾਂ ਚੋਰਾਂ ਦਾ ਸੁਣਦੇ ਸੀਗੇ। ਹੁਣ ਕਰੋ ਬੰਦੇ ਵੀ ਚੱਕਣ ਲੱਗੇ ਨੇ। ਚਿੱਟਾ ਬੋਧ ਵੇਖਦਾ ਸੀਗਾ। ਚਿੱਟੇ ਨੂੰ ਕਾਬੂ ਨਹੀਂ ਹਿੰ ਅੰਨੇ ਤੱਕ ਪਾਇਆ ਗਿਆਗਾ। ਪਰ ਇਸ ਵਕਤ ਤਾ ਪੁਲਿਸ ਨੇ ਸਾਡੀ ਪੂਰੀ ਮਦਦ ਕੀਤੀ ਆ। ਬਹੁਤ ਜਿਆਦਾ ਪੁਲਿਸ ਅਡੋਰਡੀ ਸਾਰੇ ਠਾਣਿਆਂ ਦੇ ਜ਼ਿਲ੍ਹਿਆਂ ਦੀਆਂ ਪੁਲਿਸ ਉਹਦੇ ਮਗਰ ਪਹੁੰਚ ਗਈ ਸੀ 1 ਵਜੇ ਤੋਂ ਲੈ ਕੇ ਇਹਨਾਂ ਨੇ ਵੀ 2 ਵਜੇ ਤੱਕ ਤੇ 2 ਵਜੇ ਪੁਲਿਸੇ ਤੋਂ ਪਰਵਾਣਗੀ ਪਾ ਲਈ ਸੀ ਕਿ ਪੁਲਿਸ ਨੇ ਸਾਰਿਆਂ ਨੂੰ ਪਾਸੇ ਚਾਰਜ ਕਰੇ ਲੱਭਣ ਦੀ ਪਰ ਜਿੱਥੋਂ ਵੀ ਲੋਕੇਸ਼ਨ ਲੱਭਦੇ ਸੀਗੇ ਉੱਥੇ ਹੀ ਲੋਕੇਸ਼ਨ ਬੰਦ ਕੀਤੀ ਜਾਂਦੀ ਸੀ ਕਿਤੇ ਹੋਰ ਲੈ ਕੇ ਚਲੇ ਜਾਂਦੇ ਸੀਗੇ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਏ ਪੁਲਿਸ ਨੇ ਬਹੁਤ ਸਹਾਇਤਾ ਕੀਤਾ ਏ ਜਿਹੜੀ ਇਹਨਾਂ ਨੇ ਬਾਣਾ ਪਾ ਕੇ ਕਰੋ ਚੱਕ ਕੇ ਲੈ ਕੇ ਗਏ ਨੇ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ ਬਾਣੇ ਦੀ ਇਹਨਾਂ ਨੇ ਬੇਅਦਬੀ ਕੀਤੀ ਆ ਇਹ ਅਦਵੀਤਾ ਵੀ ਪਰਚਾ ਹੋਣਾ ਚਾਹੀਦਾ ਹੈ ਦੇਖੋ ਇੱਕ ਮੋਨਾ ਬੰਦਾ ਬਾਣਾ ਪਾ ਕੇ ਉਹ ਜਾ ਕੇ ਕਿਸੇ ਨੂੰ ਵੀ ਮਾਰ ਸਕਦਾ ਜੇ ਜਿਹਨੇ ਕੰਮ ਕੀਤਾ ਤੇ ਕੱਲ ਨੂੰ ਕੋਈ ਹੋਰ ਵੀ ਉੱਠ ਸਕਦਾ ਕਿੱਥੇ ਲਿਜਾ ਕੇ ਕਤਲ ਕਰਤਾ ਇਹਨਾਂ ਨੇ ਜੀ ਸੜੀਆਂ ਪਿੰਡ ਉਤੋਂ ਦੇ ਜਿਹੜੇ ਸਰਪੰਚ ਸਾਹਿਬ ਨੇ ਹੋਣ ਆਏ ਸੀਗੇ ਇੱਕ ਬੰਦੇ ਨੇ ਕਤਲ ਕੀਤਾ ਭਈ ਉਹਨੂੰ ਨਾਲ ਲੈ ਕੇ ਆਏ ਨੇ ਥਾਣੇ ਦੇ ਵਿੱਚ ਹੁਣ ਉਹਨਾਂ ਨੇ ਅਰੈਸਟ ਕੀਤਾ ਇੱਥੇ ਥਾਣੇ ਦੇ ਵਿੱਚ ਹੀ ਸਰਪੰਚ ਨੂੰ ਵੀ ਸੋਚਣਾ ਚਾਹੀਦਾ ਵੀ ਇੱਕ ਸਾਡੇ ਪਿੰਡ ਦੇ ਵਿੱਚ ਕਤਲ ਕਰ ਦਿੱਤਾ ਉਹ ਕੋਈ ਕੁੱਤਾ ਬਿੱਲਾ ਨਹੀਂ ਸੀਗਾ ਇੱਕ ਇਨਸਾਨ ਸੀਗਾ ਜਿਨੂੰ ਮਾਰਿਆ ਗਿਆ ਏ ਜਿਹੜੇ ਨਿੱਕੇ ਨਿੱਕੇ ਬੱਚੇ ਰੋਲੇ ਨੇ ਲੈਣ ਦੇਣ ਸਾਹਮਣੇ ਹੀ ਕਰਨਾ ਹੈ ਹਰੇਕ ਦਾ ਹੀ ਲੈਣ ਦੇਣ ਹੈਗਾ ਜੋ ਵੀ ਹੈਗਾ ਸੀਗਾ ਥਾਣੇ ਜਾਂਦੇ ਕਚਹਿਰੀ ਜਾਂਦੇ ਕੋਰਟ ਪੈਣੇ ਕਾਨੂੰਨੀ ਕਾਰਵਾਈ ਤੇ ਲੜਦੇ ਜੋ ਉਹਨਾਂ ਦਾ ਲੈਣ ਦੇਣ ਸੀਗਾ ਬਹਿ ਕੇ ਗੱਲ ਕਰਦੇ ਪਰ ਇਹ ਨਹੀਂ ਗੱਗਾ ਵੀ ਕੋਈ ਬੰਦੇ ਨੂੰ ਆਪਾਂ ਜਾਨੋਂ ਹੀ ਖਤਮ ਕਰ ਦੇਣਾ ਜੋ ਬਣਦੀ ਕਾਰਵਾਈ ਉਹ ਪਾਈ ਜਾਵੇ ਤੇ ਜਿਹੜਾ ਬੇਅਦਬੀ ਦਾ ਪਰਚਾ ਏ ਉਹ ਸਾਡੇ ਸਾਡੇ ਵੱਲੋਂ ਨਿਗਾ ਸਿੰਘਾਂ ਵੱਲੋਂ ਵੱਖਰਾ ਪਾਉਣਾ ਚਾਹੀਦਾ ਜੇ ਇਹ ਨਹੀਂ ਕੱਟਦੇ ਪਰਚਾ ਸਾਡਾ ਨਿਗਾ ਸਿੰਘਾਂ ਦਾ ਅਸੀਂ ਆਪਦੇ ਵੱਲੋਂ ਸਖਤ ਸਖਤ ਕਾਰਵਾਈ ਪਵਾਵਾਂਗੇ ਲਾ ਹੋਇਆ ਮਦਦ ਨੂੰ ਕਰਨਾ ਕਰਕੇ ਕਤਲ ਕਰ ਦਿੱਤਾ ਗਿਆ। ਕੱਲ ਮਿਤੀ 30 4 25 ਨੂੰ ਜਿਹੜਾ ਹੈਗਾ ਕਿ ਪੱਠਾ ਵਸਤੀ ਤੋਂ ਰਮੇਸ਼ ਕੁਮਾਰ ਅ ਇਲੀਸ ਰਮੇਸ਼ਾ ਇੱਕ ਸ਼ਾਮ ਲਾਲ ਸ਼ਾਮਾ ਪੁੱਤਰ ਚਾਂਦੀਰਾਮ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਆਪਸ ਵਿੱਚ। ਰਮੇਸ਼ ਕੁਮਾਰ ਦਾ ਤੇ ਸ਼ਾਮ ਲਾਲ ਦਾ। ਸ਼ਾਮ ਲਾਲ ਨੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਤੇ ਇਹਦੇ ਘਰ ਤੇ ਨੂੰ ਕੱਲ ਸ਼ਾਮ ਨੂੰ ਇਥੋ ਇਥੋ ਇਹਨੂੰ ਚੁੱਕ ਕੇ ਲੈ ਗਏ ਇਹਨੂੰ ਗੱਡੀ ਤੇ ਕਿਡਨਾਪ ਕਰਕੇ ਲੈ ਗਏ ਜਦੋਂ ਸਾਨੂੰ ਰਮੇਸ਼ ਕੁਮਾਰ ਦੀ ਵਾਈਫ ਨੇ ਇਤਲਾਹ ਦਿੱਤੀ ਤੇ ਤੁਰੰਤ ਅਸੀਂ ਜਿਹੜਾ ਐਕਸ਼ਨ ਕਰਦੇ ਐਫ ਆਈ ਆਰ ਨੰਬਰ 91 ਪੜਾ 25 ਅਸੀਂ ਜਿਹੜਾ ਹੈ ਕਿ ਅਧੀਨ ਧਾਰਾ 333 115 2 140 3 351 2 191 3 190 ਬੀ ਐਨ ਐਸ ਅਸੀਂ ਤਰੰਤ ਜਿਹੜਾ ਐਫ ਆਈ ਆਰ ਦਰਜ ਕਰਕੇ ਇਹਦੇ ਪਿੱਛੇ ਗਏ ਤੇ ਇਹਨੂੰ ਜਿਹੜਾ ਹੈਗਾ ਉੱਥੋਂ ਅ ਰਮੇਸ਼ ਕੁਮਾਰ ਇਹਦੀ ਜਿਹੜੀ ਉੱਥੇ ਸਾਨੂੰ ਸ਼ਾਮ ਲਾਲ ਦੀ ਵਾਈਫ ਮਿਲੀ ਉਹਨੂੰ ਅਸੀਂ ਜਿਹੜਾ ਹੈਗਾ ਨਾਲ ਇਹਨੂੰ ਗੈਣਾਪ ਕਰਨ ਚਾਹੀ ਸੀ ਅਸੀਂ ਉਹਨੂੰ ਉੱਥੋਂ ਅਰੈਸਟ ਕੀਤਾ ਕਰਕੇ ਲੈ ਆਏ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਇਹ ਇਹਨੇ ਫਟਾ ਆਪਦੇ ਫੋਨ ਬੰਦ ਕਰ ਲਏ ਕਿਸੇ ਨਾਲ ਲੈ ਕੇ ਪੁਲਿਸ ਦਾ ਟੀਮਾਂ ਲੱਗੀਆਂ ਹੀ ਉਸੇ ਟੀਮਾਂ ਬਣਾ ਕੇ ਦੇ ਪਿੱਛੇ ਤੁਰੰਤ ਜਿਹੜਾ ਇਹਨੇ ਹੈਗਾ ਕਿ ਇਹਦਾ ਇਹਨੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹਨੇ ਇਹਦਾ ਮਰਡਰ ਕਰ ਦਿੱਤਾ ਉਹਦੇ ਸਬੰਧੀ ਅਸੀਂ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ ਮੇਨ ਦੋਛੀ ਆ ਜਿਹੜਾ ਸ਼ਾਮ ਲਾਲ ਇਹਨੂੰ ਅਸੀਂ ਅਰੈਸਟ ਕਰ ਲਿਆ ਅਗਲੀ ਜਿਹੜੀ ਜੁਰਮ ਦੇ ਵਿੱਚ ਵਾਅਦਾ ਕਰਤਾ ਅਸੀਂ ਤੇ ਅਗਲੀ ਜਿਹੜੀ ਤਫ਼ਤੀਸ਼ ਆ ਉਹ ਜਾਰੀ ਆ ਕਿੰਨਿਆ ਟੋਟਲ ਦੇ ਜੀ ਪਰਚਾ ਘਟਾਇਆ ਗਿਆ ਟੋਟਲ ਐਸ ਟਾਈਮ ਤੇ ਜਿਹੜਾ ਇੱਕ ਤਾਂ ਸ਼ਾਮਲਾ ਵਾਲਾ ਜੀ ਇੱਕ ਇਹਦੀ ਪਤਨੀ ਸੋਮਾ ਰਣੀਆ ਇੱਕ ਗੁਰਪ੍ਰੀਤ ਗੋਰਾ ਜੀ son of ਲੱਖਾ ਸਿੰਘ ਤੇ ਇੱਕ ਹੈਗਾ ਹੈਪੀ ਇਹ ਚੱਕ ਪੱਖੀ ਦੇ ਆ ਜੀ ਹਾਂਜੀ ਇਹਨਾਂ ਤੇ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਤੀ ਆ ਦੋ ਦੋ ਛੀ ਜਿਹੜੇ ਮੇਨ ਆ ਇਹ ਅਸੀਂ ਰੈਸਟ ਕਰ ਲਏ ਆ ਜੀ ਤੇ ਅਗਲੀ ਤਫ਼ਤੀਸ਼ ਆ ਜਿਹੜੀ ਉਹ جاری ਆ